ਦੁਬਾਰਾ ਦੱਸ ਸਕਦੇ ਹੋ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਉਹ ਆਪਣੇ ਕਿੰਨੇ ਉੱਤਮ ਕਰਮ ਨੇ ਕਿ ਆਪਾਂ ਅੱਜ ਉਸ ਸਥਾਨ ਤੇ ਪੁੱਜੇ ਹਾਂ ਜਿਸ ਧਰਤੀ ਤੇ ਚਾਰ ਗੁਰੂ ਸਾਹਿਬਾਨਾਂ ਨੇ ਮੁਬਾਰਕ ਚਰਨ ਪਾਏ। ਆਗਰੇ ਦੀ ਧਰਤੀ ਤੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਆਏ, ਫਿਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ, 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਇੱਥੋਂ ਤੱਕ ਕਿ ਇਤਿਹਾਸ ਵਿੱਚ ਆਪਾਂ ਨੂੰ ਇਹ ਵੀ ਮਿਲਦਾ ਹੈ ਕਿ ਭਾਈ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਵੀ, ਕਿਉਂਕਿ ਉਸ ਵਕਤ ਪ੍ਰਚਾਰ ਤੇ ਪ੍ਰਸਾਰ ਦਾ ਜੋ ਜ਼ਿੰਮੇਵਾਰੀ ਸੀ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਦੀ ਜ਼ਿੰਮੇਵਾਰੀ ਸੀ। ਉਹਨਾਂ ਸਮਿਆਂ ਦੇ ਅੰਦਰ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚ ਸਤਿਗੁਰੂ ਜੀ ਕੈਦ ਸਨ, ਧੰਨ ਬਾਬਾ ਬੁੱਢਾ ਜੀ ਇੱਕ ਸ਼ਬਦ ਚੌਂਕੀ ਲੈ ਕੇ, ਜਿਹਨੂੰ ਆਪਾਂ ਇਹਨਾਂ ਦਿਨਾਂ 'ਚ ਪ੍ਰਭਾਤ ਫੇਰੀ ਕਹਿੰਦੇ ਹਾਂ, ਉਹਨਾਂ ਸਮਿਆਂ 'ਚ ਇਹ ਬਾਬਾ ਬੁੱਢਾ ਜੀ ਨੇ ਸ਼ੁਰੂਆਤ ਕੀਤੀ ਸੀ।
ਪ੍ਰਭਾਤ ਫੇਰੀ।
ਤੇ ਅੱਜ ਸਾਡੇ ਬੜੇ ਉੱਤਮ ਕਰਮ ਨੇ ਕਿ ਅੱਜ ਅਸੀਂ ਉਸ ਸਥਾਨ ਤੇ ਆਏ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁਬਾਰਕ ਚਰਨ ਪਾਏ। ਸਾਧ ਸੰਗਤ ਜੀ, ਆਪਾਂ ਇਹਨੂੰ ਜੋ ਵੇਖ ਰਹੇ ਹਾਂ ਨਾ, ਇਹਨੂੰ ਆਪਾਂ ਲੈਮੀਨੇਸ਼ਨ ਕਰ ਦਿੱਤਾ ਹੈ। ਇਹ ਹਜੇ ਵੀ ਕਈ ਜਗ੍ਹਾ ਤੋਂ ਪੁਰਾਤਨ ਸਮੇਂ ਤੋਂ ਤੁਸੀਂ ਵੇਖ ਰਹੇ ਹੋਵੋਗੇ ਕਿ ਇਹ ਹਵਾ ਲੈ ਰਿਹਾ, ਉੱਥੋਂ ਨਮਕ ਛੱਡ ਰਿਹਾ। ਇਹ ਜੇ ਆਪਾਂ ਇਹਨਾਂ ਇਮਾਰਤਾਂ ਨੂੰ ਢਾਹ ਦਾਂਗੇ, ਜਿਵੇਂ ਹੁਣ ਮੇਰੀ ਵੀਰ ਜੀ ਨਾਲ ਗੱਲ ਹੋ ਰਹੀ ਸੀ ਕਿ ਕੋਈ ਨਿਸ਼ਾਨੀ ਦੱਸੋ, ਤੇ ਮੈਂ ਕਿਹਾ ਜੀ ਇਹ ਨਿਸ਼ਾਨੀ ਹੈ। ਤੇ ਅੱਜ ਕੱਲ੍ਹ ਸੰਗਤ ਦਾ ਇੱਕ ਇੱਕ ਪੈਸਾ ਬੜਾ ਕੀਮਤੀ ਹੈ ਜੀ। ਸੰਗਤ ਦੀ ਦਸਾਂ ਨਹੁੰ ਦੀ ਕਿਰਤ ਹੁੰਦੀ ਹੈ। ਆਪਾਂ ਨਾ ਪੁਰਾਣੀਆਂ ਇਮਾਰਤਾਂ ਢਾਹ ਦਿੰਦੇ ਹਾਂ ਤੇ ਭਾਵੇਂ ਸੋਨੇ ਦੇ ਬੁਰਜ ਲਾ ਦਈਏ, ਪਰ ਉਹ ਗੱਲ ਨਹੀਂ ਰਹਿਣੀ ਜੋ ਸਾਡੀ ਪੁਰਾਤਨ ਇਮਾਰਤ ਹੈ, ਪੁਰਾਤਨ ਗ੍ਰੰਥ ਨੇ, ਪੁਰਾਤਨ ਸ਼ਸਤਰ ਨੇ, ਪੁਰਾਤਨ ਖੜਾਵਾਂ ਨੇ। ਜੇ ਆਪਾਂ ਇਹਨਾਂ ਨੂੰ ਸੰਭਾਲ ਕੇ ਨਹੀਂ ਰੱਖਾਂਗੇ, ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੀ ਦਿਖਾਵਾਂਗੇ? ਇਹ ਨਾ ਬਾਰਾਂਦਰੀ ਸੀ ਸਭ ਉਸ ਵਕਤ। ਇਹ ਬਾਦਸ਼ਾਹ ਅਕਬਰ ਨੇ ਬਣਾਈ ਹੈ।
ਠੀਕ ਹੈ ਜੀ।
ਤੇ ਇਸ ਜਗ੍ਹਾ ਤੋਂ ਉਹਨਾਂ ਸਮਿਆਂ ਦੇ ਅੰਦਰ ਕੁਝ ਹੁਕਮ ਜਾਰੀ ਕੀਤਾ ਜਾਂਦਾ ਸੀ। ਇਹਦੀ ਖਾਸੀਅਤ ਇਹ ਸੀ ਕਿ ਲਾਲ ਪੱਥਰ ਦਾ ਦਰਬਾਰ, ਇੱਕ ਬਾਰਾਂਦਰੀ, ਤੇ ਇਹਦੇ ਜਮਨਾ ਪਾਣੀ। ਹੁਣ ਤੇ ਕਾਫੀ ਸਮਾਂ ਹੋ ਗਿਆ, ਜਮਨਾ ਜੋ ਹੈ ਇੱਥੋਂ 2-3 ਕਿਲੋਮੀਟਰ ਦੂਰ ਹੋ ਗਈ ਹੈ। ਤੇ ਉਸ ਸਮੇਂ ਜਦੋਂ ਜਮਨਾ ਦੇ ਉੱਤੋਂ ਦੀ ਹਵਾ ਜਿਹੜੀ ਆਉਂਦੀ ਸੀ ਨਾ ਜੀ, ਉਹ ਹਵਾ ਦਾ ਇਹਦੇ ਅੰਦਰ ਜਦੋਂ ਆਨੰਦ ਆਉਂਦਾ ਸੀ ਤੇ ਇਹ ਬਿਲਕੁਲ ਐ ਚਿਲਡ ਠੰਡਾ ਹੁੰਦਾ ਸੀ। ਤੇ ਇੱਥੋਂ ਦੇ ਜਿਹੜੇ ਰਾਜ ਰਜਵਾੜੇ ਮੁਗਲ, ਉਹ ਇੱਥੋਂ ਦੇ ਕੋਈ ਹੁਕਮ ਜਾਰੀ ਕਰਦਾ ਤੇ ਜਦੋਂ ਕੋਈ ਇੱਥੇ ਇਸ ਇਲਾਕੇ 'ਚ ਕੋਈ ਸਜ਼ਾ ਕਿਸੇ ਨੂੰ ਸੁਣਾਈ ਜਾਂਦੀ ਤੇ ਉਹਨੂੰ ਕੋਈ ਛੋਟਾ ਮੋਟਾ ਡੰਡ ਦਿੱਤਾ ਜਾਂਦਾ, ਉਹਨੂੰ ਥੱਲੇ ਬੰਦ ਕਰ ਦਿੰਦੇ ਸੀ। ਥੱਲੇ ਇਹਦੇ ਭੋਰਾ ਸਾਹਿਬ ਹੈ।
ਠੀਕ ਹੈ ਜੀ।
ਉਹ ਵੀ ਪੁਰਾਤਨ ਹੈ। 1984 ਤੋਂ ਥੱਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਆਰੰਭ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਇਸ ਸਥਾਨ ਤੇ ਆਏ, ਉਹ ਇੱਥੋਂ ਦੇ ਰਹਿਣ ਵਾਲਾ ਇੱਕ ਮੁਸਲਮਾਨ ਸੀ ਜੋ ਹਸਨ ਅਲੀ, ਉਹਨੂੰ ਜਦੋਂ ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਸਿੱਖਾਂ ਦੇ ਗੁਰੂ ਨੇ, ਉਹਨਾਂ ਦੇ ਉੱਤੇ ਔਰੰਗਜ਼ੇਬ ਬਾਦਸ਼ਾਹ ਨੇ ਇਨਾਮ ਰੱਖਿਆ ਸੋਨੇ ਦੀਆਂ 500 ਮੋਹਰਾਂ।
ਗੁਰੂ ਸੰਗਤ ਜੀ, ਆਪ ਜਾਣਦੇ ਹੋ ਕਿ ਕਸ਼ਮੀਰੀ ਪੰਡਤ ਗੁਰੂ ਸਾਹਿਬ ਜੀ ਕੋਲ ਗਏ, ਉਹਨਾਂ ਦੀ ਪੁਕਾਰ ਗੁਰੂ ਸਾਹਿਬ ਨੇ ਸੁਣੀ ਤੇ ਗੁਰੂ ਸਾਹਿਬ ਜੀ ਨੇ ਫਿਰ ਉਹਨਾਂ ਨੂੰ ਕਿਹਾ ਵੀ ਜਾਓ, ਔਰੰਗਜ਼ੇਬ ਨੂੰ ਕਹੋ ਵੀ ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਧਰਮ ਨੂੰ ਕਬੂਲ ਕਰਦੇ ਨੇ ਤੇ ਸਾਰਾ ਜੋ ਹਿੰਦੁਸਤਾਨ ਹੈ ਇਸਲਾਮ ਵਿੱਚ ਆ ਜਾਏ। ਔਰੰਗਜ਼ੇਬ ਫਿਰ ਗੁਰੂ ਸਾਹਿਬ ਜੀ ਦੀ ਉਡੀਕ ਵਿੱਚ ਬੈਠਾ ਸੀ। ਗੁਰੂ ਸਾਹਿਬ ਜੀ ਦੇ ਲੇਟ ਹੋਣ ਦਾ ਕਾਰਨ ਤੇ ਔਰੰਗਜ਼ੇਬ ਨੇ ਫਿਰ ਗੁਰੂ ਸਾਹਿਬ ਜੀ ਦੇ ਉੱਤੇ ਇਹ 500 ਮੋਹਰਾਂ ਦਾ ਇਨਾਮ ਰੱਖਿਆ ਸੀ। ਉਸ ਇਨਾਮ ਨੂੰ ਜਗ੍ਹਾ ਜਗ੍ਹਾ ਤੋਂ ਸਾਰੇ ਪਾਸੇ ਢੰਡੋਰਾ ਪਿੱਟਿਆ ਜਾਂਦਾ ਸੀ। ਉਹ ਸ਼ਾਹੀ ਪੱਤਰਕਾ ਇਸ ਜਗ੍ਹਾ ਤੇ ਆਈ, ਇਸ ਜਗ੍ਹਾ ਤੋਂ ਹੀ ਉਹ ਸੁਣਾਈ ਗਈ। ਇਸ ਜਗ੍ਹਾ ਤੋਂ ਜਦੋਂ ਇੱਕ ਕਿਸੇ ਗਰੀਬ ਹਸਨ ਅਲੀ ਮੁਸਲਮਾਨ ਨੇ ਸੁਣਿਆ ਨਾ, ਉਹਦੀ ਇੱਛਾ ਪ੍ਰਗਟ ਹੋਈ ਕਿ ਅਗਰ ਗੁਰੂ ਤੇਗ ਬਹਾਦਰ, ਜੋ ਸਿੱਖਾਂ ਦੇ ਨੌਵੇਂ ਗੁਰੂ ਨੇ, ਉਹ ਇੱਥੇ ਆ ਜਾਣ ਤੇ ਮੇਰੇ ਹੱਥੋਂ ਉਹਨਾਂ ਦੀ ਗ੍ਰਿਫਤਾਰੀ ਹੋ ਜਾਏ ਤੇ ਜਿਹੜੀ ਮੇਰੀ ਗਰੀਬੀ ਹੈ, ਜਿਹੜੇ ਮੇਰੇ ਦੁੱਖ ਨੇ, ਉਹ ਦੂਰ ਹੋ ਜਾਣਗੇ। ਤੇ ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਤੇ ਸਤਿਗੁਰੂ ਜੀ ਸਭ ਜਗ੍ਹਾ ਸਹਾਇਤਾ ਕਰਨ ਵਾਲੇ ਉਹ ਮਾਲਕ। ਇਹ ਰੋਜ਼ ਯਾਦ ਕਰਦਾ ਹਸਨ ਅਲੀ ਮੁਸਲਮਾਨ। ਤੇ ਗੁਰੂ ਸਾਹਿਬ ਜੀ ਫਿਰ ਨਾ ਇਹਦੀ ਇੱਛਾ ਪੂਰੀ ਕਰਨ ਵਾਸਤੇ ਦਿੱਲੀ ਤੋਂ ਪਹਿਲਾਂ ਰੋਹਤਕ ਜੀਂਦ, ਫੈਜ਼ਾਬਾਦ, ਅਲੀਗੜ੍ਹ ਹੁੰਦਿਆਂ ਸਤਿਗੁਰੂ ਜੀ ਨੇ ਇੱਥੇ ਮੁਬਾਰਕ ਚਰਨ ਪਾਏ। ਇਸ ਬਾਰਾਂਦਰੀ ਵਿੱਚ ਚਰਨ ਪਾਏ, ਜਿਹਨੂੰ ਅੱਜ ਆਪਾਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਕਹਿੰਦੇ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਭਾਈ ਮਤੀ ਦਾਸ ਜੀ ਪੁੱਛਣ ਲੱਗੇ, ਮਹਾਰਾਜ, ਇੱਥੇ ਤੇ ਬੜੇ ਮੁਗਲ ਫਿਰਦੇ ਨੇ, ਆਪਾਂ ਉਹਨੂੰ ਕਿੱਥੋਂ ਲੱਭਾਂਗੇ? ਮਹਾਰਾਜ ਤੇ ਜਾਣੀ ਜਾਣ ਸੀ। ਮਹਾਰਾਜ ਕਹਿੰਦੇ, ਬਾਗ ਵਿੱਚ ਬੈਠਾ ਹੈ। ਸਤਿਗੁਰੂ ਜੀ ਬਾਗ ਵਿੱਚ ਹੀ ਚਲੇ ਗਏ, ਥੱਲੇ ਬਾਗ ਬਣਿਆ ਸੀ। ਹੁਣ ਇਸ ਵੇਲੇ ਉੱਥੇ ਗੁਰਦੁਆਰਾ ਮੰਜੀ ਸਾਹਿਬ ਜੀ ਸੁਸ਼ੋਭਿਤ ਹੈ। ਤੇ ਜਦੋਂ ਆਪਾਂ ਮੰਜੀ ਸਾਹਿਬ ਜਾਂਦੇ ਹਾਂ, ਬੈਕ ਸਾਈਡ ਤੋਂ ਜਦੋਂ ਥੱਲੇ ਮੱਥਾ ਟੇਕਣ ਜਾਂਦੇ ਹਾਂ, ਉੱਥੇ ਥੜਾ ਬਣਿਆ। ਥੜੇ ਦੇ ਉੱਤੇ ਕੁਝ ਪੁਰਾਤਨ ਸ਼ਸਤਰ ਵੀ ਪਏ ਹੋਏ ਨੇ ਤੇ ਗੁਰੂ ਸਾਹਿਬ ਜੀ ਦੀ ਇੱਕ ਪੁਰਾਤਨ ਫੋਟੋ ਵੀ ਲੱਗੀ ਹੋਈ ਹੈ, ਇੱਕ ਦੁਸ਼ਾਲਾ ਤੇ ਅੰਗੂਠੀ ਦਿੰਦਿਆਂ ਹੋਇਆਂ। ਗੁਰੂ ਸਾਹਿਬ ਜੀ ਫਿਰ ਇੱਥੋਂ ਚਰਨ ਪਾ ਕੇ ਬਾਗ ਵਿੱਚ ਗਏ। ਹਸਨ ਅਲੀ ਨਾਲ ਸਤਿਗੁਰੂ ਜੀ ਦਾ ਮੇਲ ਹੋਇਆ ਤੇ ਗੁਰੂ ਸਾਹਿਬ ਜੀ ਨੇ ਉਹਦੇ ਵੱਲ ਵੇਖਿਆ ਤੇ ਭਾਈ ਮਤੀ ਦਾਸ ਜੀ ਨੂੰ ਦੱਸਣ ਲੱਗੇ ਕਿ ਇਹੀ ਹੈ, ਸਾਨੂੰ ਯਾਦ ਕਰ ਰਿਹਾ, ਪਰ ਇਹ ਸਾਨੂੰ ਪਛਾਣ ਨਹੀਂ ਰਿਹਾ। ਤੇ ਗੁਰੂ ਸਾਹਿਬ ਜੀ ਦੇ ਕੋਲ ਜਦੋਂ ਆਇਆ, ਉਹਨੇ ਸੋਚਿਆ ਕਿ ਸ਼ਾਇਦ ਕੋਈ ਵਜ਼ੀਰ ਆ ਗਿਆ। ਉਹ ਗੁਰੂ ਸਾਹਿਬ ਜੀ ਨੂੰ ਕਹਿਣ ਲੱਗਿਆ ਕਿ ਮੈਨੂੰ ਕੁਝ ਖੈਰੀਅਤ ਦਿਓ, ਮੈਂ ਬੜਾ ਗਰੀਬ ਹਾਂ, ਇੱਥੇ ਕੋਈ ਨਾ ਕੋਈ ਰਾਜਾ ਮਹਾਰਾਜਾ ਇਸ ਬਾਗ ਵਿੱਚ ਆਉਂਦਾ ਹੀ ਹੈ ਤੇ ਅੱਜ ਜੇ ਤੁਸੀਂ ਆਏ ਹੋ, ਮੈਂ ਤੁਹਾਨੂੰ ਪਛਾਣਿਆ ਨਹੀਂ ਕੌਣ ਹੋ, ਤੇ ਤੁਸੀਂ ਮੈਨੂੰ ਕੁਝ ਦੇ ਕੇ ਜਾਓ, ਮੇਰੇ ਬੱਚੇ ਘਰ ਨੇ, ਉਹਨਾਂ ਵਾਸਤੇ ਕੁਝ ਲੈ ਜਾਵਾਂਗਾ। ਤੇ ਗੁਰੂ ਸਾਹਿਬ ਜੀ ਨੇ ਉਹਦੇ ਵੱਲ ਵੇਖਿਆ ਤੇ ਵੇਖ ਕੇ ਕਹਿਣ ਲੱਗੇ, ਬੜਾ ਕੁਝ ਮਿਲੇਗਾ, ਪਹਿਲਾਂ ਜਲ ਛਕਾ। ਸਤਿਗੁਰੂ ਜੀ ਨੇ ਜਦੋਂ ਜਲ ਮੰਗਿਆ ਤੇ ਕਹਿਣ ਲੱਗਾ, ਜੀ ਇੱਥੋਂ ਦਾ ਇਲਾਕੇ ਦਾ ਸਾਰਾ ਹੀ ਜਲ ਖਾਰਾ ਹੈ। ਗੁਰੂ ਕੀ ਸੰਗਤ ਜੀ, ਉਹ ਦੇਖੋ ਗੁਰੂ ਸਾਹਿਬ ਜੀ ਦੀ ਇੱਥੇ ਕਿੰਨੀ ਕਿਰਪਾ ਹੈ ਕਿ ਗੁਰਦੁਆਰਾ ਪੂਰਾ ਜੋ ਹੈ 40 ਏਕੜ, 37 ਏਕੜ ਤੇ ਸਥਾਨ ਸਾਡਾ ਬਣਿਆ ਹੋਇਆ ਹੈ। ਪੂਰੇ ਗੁਰਦੁਆਰੇ ਦੀ ਬਾਉਂਡਰੀ ਹੈ। ਹੁਣ ਬਾਉਂਡਰੀ ਦੇ ਅੰਦਰ ਦਾ ਜਿੰਨਾ ਜਲ ਹੈ ਗੁਰੂ ਘਰ ਦਾ, ਸਾਰਾ ਹੀ ਜਲ ਮਿੱਠਾ ਹੈ। ਤੁਸੀਂ ਲੰਗਰ 'ਚ ਜਾ ਕੇ ਜਲ ਛਕਿਓ, ਇਉਂ ਲੱਗੇਗਾ ਜਿਵੇਂ ਅਨੰਦਪੁਰ ਸਾਹਿਬ ਦਾ ਜਲ ਛਕ ਰਹੇ। ਤੇ ਆਹ ਸੜਕੋਂ ਪਾਰ ਆਹ ਗੱਡੀਆਂ ਆ ਰਹੀਆਂ ਬਾਹਰ, ਹੋਟਲ ਸਭ, ਹੁਣ ਤੇ ਸਭ ਜਗ੍ਹਾ ਘਰਾਂ 'ਚ ਫਿਲਟਰ ਲੱਗੇ ਨੇ। ਤੇ ਜਦੋਂ ਆਪਾਂ ਦਿੱਲੀ ਤੋਂ ਆਈਏ ਤੇ ਪੰਜਾਬ ਤੋਂ ਤੇ ਆਪਾਂ ਮਿੱਠਾ ਜਲ ਛੱਡ ਕੇ ਦਿੱਲੀ ਵੱਲ ਵੜਦੇ ਆ ਤੇ ਖਾਰਾ ਪਾਣੀ ਸ਼ੁਰੂ ਹੋ ਜਾਂਦਾ ਹੈ। ਤੇ ਯੂਪੀ, ਉੱਤਰ ਪ੍ਰਦੇਸ਼ ਦਾ ਸਾਰਾ ਹੀ ਜਲ ਖਾਰਾ ਹੈ।
ਤੇ ਗੁਰੂ ਸਾਹਿਬ ਜੀ ਨੇ ਇੱਥੇ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਖਾਰਾ ਨਹੀਂ ਹੋਵੇਗਾ, ਮਿੱਠਾ ਹੋਵੇਗਾ। ਉਦੋਂ ਤੋਂ ਬਾਅਦ ਗੁਰੂ ਕੀ ਸੰਗਤ ਜੀ, ਗੁਰੂ ਸਾਹਿਬ ਜੀ ਦੀ ਪਹਿਲੀ ਕਿਰਪਾ ਇੱਥੇ, ਇੱਥੋਂ ਦਾ ਜਲ ਜੋ ਹੈ ਸਾਰਾ ਹੀ ਮਿੱਠਾ ਹੈ। ਗੁਰੂ ਸਾਹਿਬ ਜੀ ਨੇ ਫਿਰ ਉਹਦੇ ਵੱਲ ਵੇਖਿਆ ਤੇ ਮੁਸਕਰਾਏ, ਕਹਿਣ ਲੱਗੇ, ਭਾਈ ਕੁਝ ਛਕਾ। ਜਲ ਛਕਾਇਆ, ਪਿਆਸ ਬੁਝੀ ਹੈ? ਕਹਿਣ ਲੱਗਿਆ, ਮਹਾਰਾਜ ਮੇਰੇ ਕੋਲ ਕੀ ਹੋ ਸਕਦਾ, ਮੈਂ ਤੇ ਗਰੀਬ ਹਾਂ, ਭੇਡਾਂ ਬੱਕਰੀਆਂ ਚਾਰਨ ਵਾਲਾ ਹਾਂ, ਜੇ ਤੁਸੀਂ ਆਖੋ ਮੈਂ ਤੁਹਾਨੂੰ ਦੁੱਧ ਲਿਆ ਦਾਂ। ਮਹਾਰਾਜ ਕਹਿੰਦੇ, ਨਹੀਂ, ਕੁਝ ਲਿਆ। ਕਹਿਣ ਲੱਗਾ, ਕੁਝ ਦਿਓ ਮਹਾਰਾਜ, ਮੈਂ ਤੁਹਾਨੂੰ ਲਿਆ ਕੇ ਛਕਾਵਾਂ। ਗੁਰੂ ਸਾਹਿਬ ਜੀ ਨੇ ਇੱਕ ਹੀਰਾ ਜੜਤ ਸੋਨੇ ਦੀ ਅੰਗੂਠੀ ਉਤਾਰ ਕੇ ਇੱਕ ਬੜਾ ਸੁੰਦਰ ਦੁਸ਼ਾਲਾ ਉਸ ਹਸਨ ਅਲੀ ਦੇ ਹੱਥ ਰੱਖਿਆ ਤੇ ਆਖਿਆ, ਭਾਈ ਇਸ ਅੰਗੂਠੀ ਨੂੰ ਦੇ ਕੇ। ਹੁਣ ਸਤਿਗੁਰੂ ਜੀ ਨੇ ਭਾਣਾ ਵਰਤਾਇਆ, ਚੋਜ ਰਚਿਆ ਕਿ ਇਹ ਜਦੋਂ ਲੈ ਕੇ ਜਾਏਗਾ ਅੰਗੂਠੀ ਨੂੰ ਹਲਵਾਈ ਕੋਲ, ਇਹਦੀ ਪੋਸ਼ਾਕ ਵੱਲ ਵੇਖ ਕੇ, ਇਹਦੇ ਪਹਿਰਾਵੇ ਵੱਲ ਵੇਖ ਕੇ, ਗਰੀਬੀ ਵੱਲ ਵੇਖ ਕੇ ਉਹ ਇਸ ਕੀਮਤੀ ਵਸਤੂ ਦੇ ਬਾਰੇ ਪੁੱਛਣਗੇ, ਕਿੱਥੋਂ ਲਿਆਇਆ ਤੂੰ, ਸਾਨੂੰ ਦੱਸ। ਤੇ ਇਹ ਫਿਰ ਸਾਡਾ ਹੀ ਦੱਸ ਪਾਏਗਾ ਤੇ ਆਪਣੇ ਆਪ ਲੋਕ ਆ ਜਾਣਗੇ। ਇਦਾਂ ਹੀ ਹੋਇਆ, ਕੋਤਵਾਲ ਆਇਆ, ਹੋਰ ਲੋਕ ਆ ਗਏ। ਗੁਰੂ ਸਾਹਿਬ ਜੀ ਦੇ ਕੋਲੇ ਪੁੱਛਣਾ ਕੀਤਾ ਕਿ ਅੰਗੂਠੀ ਤੁਹਾਡੀ ਤੁਸੀਂ ਦਿੱਤੀ ਹੈ, ਤੁਹਾਡੀ ਹੈ? ਤੇ ਗੁਰੂ ਸਾਹਿਬ ਕਹਿਣ ਲੱਗੇ, ਹਾਂ ਭਾਈ, ਅਸੀਂ ਦਿੱਤੀ ਹੈ। ਕਹਿੰਦੇ ਕਿ ਜੀ ਇਹ ਕੀ ਤੁਹਾਡਾ ਕੌਤਕ ਹੈ, ਕੀ ਭਾਣਾ ਹੈ? ਕਹਿਣ ਲੱਗੇ, ਮਹਾਰਾਜ ਭਾਈ ਇਹ ਜੋ ਹਸਨ ਅਲੀ ਮੁਸਲਮਾਨ ਹੈ, ਇਹ ਸਾਨੂੰ ਯਾਦ ਕਰਦਾ ਸੀ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰਾ ਦਾਂ ਤੇ ਇਨਾਮ ਜੋ ਹੈ ਉਹ ਮੈਨੂੰ ਮਿਲੇਗਾ, 500 ਸੋਨੇ ਦੀਆਂ ਮੋਹਰਾਂ। ਭਾਈ ਅਸੀਂ ਇਹਨੂੰ ਸੋਨੇ ਦੀਆਂ ਮੋਹਰਾਂ ਦਿਵਾਉਣ ਵਾਸਤੇ, ਇਹਦੀ ਗਰੀਬੀ ਦੂਰ ਕਰਨ ਵਾਸਤੇ, ਇਹਦੇ ਦੁੱਖ ਦੂਰ ਕਰਨ ਵਾਸਤੇ ਇਸ ਜਗ੍ਹਾ ਤੇ ਆਏ ਹਾਂ। ਤੇ ਗੁਰੂ ਸਾਹਿਬ ਜੀ ਨੇ ਇੰਨੀ ਗੱਲ ਜਦੋਂ ਆਖੀ ਨਾ, ਤੇ ਗੁਰੂ ਸਾਹਿਬ ਜੀ ਨੂੰ ਉਸ ਵਕਤ ਜੋ ਕੋਤਵਾਲ ਆਇਆ ਸੀ, ਉਸੇ ਟਾਈਮ ਗੁਰੂ ਸਾਹਿਬ ਜੀ ਨੂੰ, ਮਹਾਰਾਜ ਸਾਹਿਬ ਜੀ ਨੂੰ ਨਜ਼ਰਬੰਦ ਕਰ ਲਿਆ। ਨਜ਼ਰਬੰਦ ਹੋਣ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਸੋਨੇ ਦੀਆਂ 500 ਮੋਹਰਾਂ ਹਾਜ਼ਰ ਕਰਾ ਕੇ ਉਸ ਝੋਲੀ ਪਵਾਈਆਂ, ਉਸ ਗਰੀਬ ਦੀ ਜੋ ਹੈ ਭਾਵਨਾ ਤੇ ਕਾਮਨਾ ਪੂਰਨ ਕੀਤੀ। ਤੇ ਗੁਰੂ ਕੀ ਸੰਗਤ ਜੀ, ਉਹ ਗੁਰੂ ਸਾਹਿਬ ਜੀ ਨੂੰ ਫਿਰ ਉਸ ਵਕਤ ਉਸ ਜਗ੍ਹਾ ਤੋਂ ਮੰਜੀ ਸਾਹਿਬ ਤੋਂ ਨਜ਼ਰਬੰਦ ਕਰਕੇ ਥੱਲੇ, ਮੈਂ ਦੱਸ ਕੇ ਹਟਿਆ ਭੋਰਾ ਸਾਹਿਬ ਜੀ ਨੂੰ ਆਪਾਂ ਹੁਣ ਇਸ ਵੇਲੇ ਭੋਰਾ ਸਾਹਿਬ।
ਵਾਹਿਗੁਰੂ।
ਉਹਦੀ ਖਾਸੀਅਤ ਇਹ ਹੈ ਕਿ ਇਹਨਾਂ ਦਿਨਾਂ ਦੇ ਅੰਦਰ, ਇਹਨਾਂ ਦਿਨਾਂ 'ਚ ਭੋਰਾ ਸਾਹਿਬ ਜੋ ਹੈ ਬੜਾ ਠੰਡਾ ਰਹਿੰਦਾ ਹੈ। ਤੁਸੀਂ ਜਾ ਕੇ ਦਰਸ਼ਨ ਕਰਕੇ ਆਇਓ। ਤੇ ਜਦੋਂ ਫਿਰ ਗਰਮੀਆਂ ਦੇ ਦਿਨਾਂ 'ਚ ਠੰਡਾ ਹੁੰਦਾ ਹੈ ਤੇ ਜਦੋਂ ਸਰਦੀ ਦਾ ਮੌਸਮ ਆਉਂਦਾ, ਨਿੱਘਾ ਰਹਿੰਦਾ ਹੈ। ਤੇ ਗੁਰੂ ਸਾਹਿਬ ਜੀ ਨੂੰ ਥੱਲੇ ਕੈਦ ਕਰ ਦਿੱਤਾ ਗਿਆ ਭੋਰਾ ਸਾਹਿਬ। 9 ਦਿਨ ਗੁਰੂ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਥੱਲੇ ਕੈਦ ਰਹੇ। 9 ਦਿਨਾਂ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਤੋਂ ਔਰੰਗਜ਼ੇਬ ਬਾਦਸ਼ਾਹ ਨੇ ਆਪਣੀ ਨਿੱਜੀ ਫੌਜ ਭੇਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲੈਣ ਵਾਸਤੇ। ਗੁਰੂ ਸਾਹਿਬ ਜੀ ਜਦੋਂ ਫਿਰ ਇਸ ਅਸਥਾਨ ਦੀ ਜੋ ਮੇਨ ਹੁਣ ਖਾਸੀਅਤ ਹੋਵੇ ਮੈਂ ਦੱਸਣਾ ਚਾਹਾਂਗਾ ਕਿ ਗੁਰੂ ਸਾਹਿਬ ਜੀ ਜਦੋਂ ਫਿਰ ਭੋਰਾ ਸਾਹਿਬ ਤੋਂ ਬਾਹਰ ਆਏ, ਵੈਰਾਗ ਵਿੱਚ ਸਨ, ਤੇ ਸਤਿਗੁਰੂ ਜੀ ਨੇ ਮੁਖ ਚੋਂ ਸਤਿਗੁਰੂ ਜੀ ਦੇ ਬਚਨ ਆਪਾਂ ਨੂੰ ਸੁਣਨ ਨੂੰ ਮਿਲ ਰਹੇ ਨੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਲ। ਤੇ ਦੂਜਾ ਬਚਨ ਸਤਿਗੁਰੂ ਜੀ ਦਾ ਇਹ ਹੋਇਆ ਕਿ ਭਾਈ ਮਤੀ ਦਾਸ, ਆਪਾਂ ਇੱਥੇ ਕਿਉਂ ਆਏ ਆ? ਕਹਿਣ ਲੱਗਾ, ਗੁਰੂ ਸਾਹਿਬ ਜੀ, ਆਪ ਜੀ ਕਿਸੇ ਦੀ ਭਾਵਨਾ ਤੇ ਕਾਮਨਾ ਪੂਰੀ ਕਰਨ ਵਾਸਤੇ ਇਸ ਜਗ੍ਹਾ ਤੇ ਆਏ ਹੋ, ਤੇ ਮਹਾਰਾਜ ਆਪਾਂ ਤੇ ਤਾਂ ਆਏ, ਕੋਈ ਇੱਥੇ ਸਾਨੂੰ ਯਾਦ ਕਰ ਰਿਹਾ ਸੀ। ਤੇ ਗੁਰੂ ਸਾਹਿਬ ਜੀ ਨੇ ਫਿਰ ਇੱਥੇ ਆਸ਼ੀਰਵਾਦ ਦਿੱਤਾ ਹੈ, ਮੁੱਖ ਵਾਕ ਹੈ ਕਿ ਹੁਣ ਤੇ ਆਪਾਂ ਆਏ ਆ, ਜਦੋਂ ਕਿਸੇ ਦੀ ਕੋਈ ਝੋਲੀ ਖਾਲੀ ਹੋਏਗੀ, ਜਦੋਂ ਕੋਈ ਝੋਲੀ ਲੈ ਕੇ, ਜਦੋਂ ਕੋਈ ਮੰਗ ਲੈ ਕੇ, ਜਦੋਂ ਕੋਈ ਇੱਛਾ ਤੇ ਭਾਵਨਾ ਲੈ ਕੇ ਇਸ ਸਥਾਨ ਦੇ ਦਰਸ਼ਨ ਕਰੇਗਾ, ਇੱਥੇ ਮੱਥਾ ਟੇਕੇਗਾ, ਤੇ ਇੱਥੇ ਮੈਂ ਹਾਜ਼ਰ ਨਾਜ਼ਰ ਹਾਂ। ਜਿਵੇਂ ਆ ਕੇ ਮੈਂ ਹਸਨ ਅਲੀ ਦੀ ਝੋਲੀ ਭਰੀ ਹੈ, ਤੇ ਉਸ ਆਏ ਹੋਏ ਸਿੱਖਾਂ ਦੀਆਂ ਆਉਣ ਵਾਲੇ ਸਮੇਂ 'ਚ ਮੈਂ ਇੱਥੋਂ ਝੋਲੀਆਂ ਭਰਾਂਗਾ। ਇਹ ਗੁਰੂ ਸਾਹਿਬ ਜੀ ਦਾ ਇੱਥੇ ਮੇਨ ਆਸ਼ੀਰਵਾਦ ਹੈ। ਗੁਰੂ ਕੀ ਸੰਗਤ ਜੀਓ, ਇਹ ਜੋ ਪੁਰਾਤਨ ਸਥਾਨ ਦੇ ਜੋ ਦਰਸ਼ਨ ਕਰ ਰਹੇ, 1960, 1962 ਵਿੱਚ ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਮੋਨੀ ਸਾਹਿਬ ਜੀ ਨੇ ਇਹਦੀ ਸੇਵਾ ਆਰੰਭ ਕੀਤੀ। ਇਹ ਖੰਡਰ ਹੋ ਚੁੱਕਾ ਸੀ ਸਾਰਾ, ਇੱਕ ਡਾਕੂਆਂ ਦਾ ਇਲਾਕਾ ਸੀ। ਇਹਨੂੰ ਮਹਾਂਪੁਰਖਾਂ ਨੇ ਜਦੋਂ ਆ ਕੇ ਆਬਾਦ ਕੀਤਾ, ਜੰਗਲਾਂ 'ਚ ਮੰਗਲ ਲਾਏ। ਗੁਰੂ ਕੀ ਸੰਗਤ ਜੀਓ, ਉਸ ਸਮਾਂ ਪਹਿਲਾਂ ਜੋ ਇਹ ਪੁਰਾਤੱਤਵ ਤੱਤ ਵਿਭਾਗ ਦੇ ਵਿੱਚ ਸੀ ਇਹ, ਕਿਉਂਕਿ ਪੁਰਾਣੀਆਂ ਜਿਹੜੀਆਂ ਚੀਜ਼ਾਂ ਨੇ ਉਹ ਪੁਰਾਤੱਤਵ ਤੱਤ ਵਿਭਾਗ ਦੇ ਅੰਦਰ ਹੁੰਦੀਆਂ ਨੇ। ਪਰ ਮਹਾਂਪੁਰਖਾਂ ਨੇ ਜਦੋਂ ਨਿਸ਼ਾਨ ਸਾਹਿਬ ਲਾਤਾ ਨਾ ਤੇ ਲੰਗਰ ਚਲਾਤੇ, ਤੇ ਉਸ ਵਕਤ ਫਿਰ ਸਰਕਾਰਾਂ ਨੇ ਵੀ ਕਹਿਤਾ ਵੀ ਇਹ ਅਸਥਾਨ ਜਿਹੜਾ ਅਸੀਂ ਪੁਰਾਤੱਤਵ ਤੱਤ ਤੋਂ ਹਟਾ ਕੇ ਤੇ ਤੁਹਾਨੂੰ ਸੇਵਾ 'ਚ ਦਿੰਦੇ ਆ। ਅਜੇ ਵੀ ਪਰ ਕਈ ਰੌਲਾ ਪਾਉਂਦੇ ਨੇ, ਪਰ ਉਹ ਜਦੋਂ ਵੇਖਦੇ ਨੇ ਕਿ ਇੱਥੇ ਤੇ ਕਿਸੇ ਨੂੰ ਇਹ ਨਹੀਂ ਪੁੱਛਿਆ ਜਾਂਦਾ ਲੰਗਰ 'ਚ ਭਾਈ ਤੂੰ ਕਿਉਂ ਆਇਆ, ਗੋਲਕ 'ਚ ਕਿਉਂ ਨਹੀਂ ਪਾਏ। ਕਮ ਸੇ ਕਮ ਇੱਥੇ ਰੋਜ਼ ਦਾ ਜਿੰਨੇ ਹਿੰਦੂ ਵੀਰ ਨੇ, ਮੁਸਲਮਾਨ ਵੀਰ ਨੇ, ਸਾਰੇ ਕੋਈ ਵੀ ਆਗਰੇ ਮੇਲਾ ਜਾਂ ਤੇ ਆਦਿਕ ਪ੍ਰੋਗਰਾਮ ਹੁੰਦੇ ਨੇ, ਸਾਰੇ ਨਤਮਸਤਕ ਹੁੰਦੇ ਨੇ। ਕਮ ਸੇ ਕਮ 14-15 ਹਜ਼ਾਰ ਬੰਦੇ ਦਾ ਮੱਥਾ ਟੇਕਣਾ ਹੀ ਹੈ ਨੌਨ ਸਿੱਖ ਹਿੰਦੂਆਂ ਦਾ। ਹਾਂਜੀ, ਰੋਜ਼ ਦਾ ਨਿੱਤ ਦਾ ਪ੍ਰਤੀ ਆਪ ਜੀ ਦਰਸ਼ਨ ਕਰ ਸਕਦੇ ਹੋ। ਐਤਵਾਰ ਨੂੰ ਤੇ ਵੱਧ ਜਾਂਦਾ ਹੈ। ਸੋ ਇਹ ਇੱਕ ਯੂਪੀ ਉੱਤਰ ਪ੍ਰਦੇਸ਼ ਵਿੱਚ ਜਿਹੜਾ ਸਥਾਨ ਬਣਿਆ ਹੈ। ਗੁਰੂ ਕੀ ਸੰਗਤ ਜੀ, ਆਪਾਂ ਚਾਹਾਂਗੇ ਜਿਵੇਂ ਆਪ ਜੀ ਨੇ ਦਰਸ਼ਨ ਕੀਤੇ ਆਪ ਜੀ, ਕਿਉਂਕਿ ਅੱਜ ਕੱਲ੍ਹ ਮੀਡੀਆ ਦਾ ਸਮਾਂ ਹੈ, ਜਿੰਨਾ ਚਿਰ ਕੋਈ ਕਿਸੇ ਦੇ ਬਾਰੇ ਪਤਾ ਨਹੀਂ, ਓਨਾ ਚਿਰ ਕੋਈ ਜਾਂਦਾ ਵੀ ਨਹੀਂ। ਤੇ ਇਹ ਆਪ ਜੀ ਨੇ ਇੱਕ ਖਾਸ ਗੱਲ ਵੇਖੀ ਹੋਵੇਗੀ, ਜਿੱਥੇ ਗੁਰੂ ਨਾਨਕ ਸਾਹਿਬ ਜੀ ਗਏ, ਉੱਥੇ ਦੂਜੀਆਂ ਪਾਤਸ਼ਾਹੀਆਂ ਗਈਆਂ। ਅਗਰ ਜੇ ਗੁਰੂ ਨਾਨਕ ਸਾਹਿਬ ਜੀ ਆਗਰੇ ਦੀ ਧਰਤੀ ਤੇ ਆਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਜੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ, ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਆਏ। ਤੇ ਗੁਰੂ ਕੀ ਸੰਗਤ ਜੀਓ, ਆਪ ਜੀ ਵੀ ਆਓ, ਜੇ ਕੋਈ ਭਾਵਨਾ ਕਿਸੇ ਦੀਆਂ ਕਾਮਨਾ ਪੂਰਨ ਨਹੀਂ ਹੁੰਦੀਆਂ, ਇਸ ਜਗ੍ਹਾ ਦੇ ਦਰਸ਼ਨ ਕਰੋ। ਦਰਸ਼ਨ ਪਰਸੈ ਗੁਰੂ ਕੇ, ਜਨਮ ਮਰਨ ਦੁਖ ਜਾਏ। ਸੋ ਆਪਾਂ ਗੁਰੂ ਕੇ ਚਰਨਾਂ 'ਚ ਇਹੀ ਅਰਦਾਸ ਕਰਨੀ ਹੈ। ਇਸ ਵੇਲੇ ਜੋ ਮੌਜੂਦ ਹਨ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ, ਉਹ ਇਹਦੀ ਸੇਵਾ ਕਰਾ ਰਹੇ ਨੇ। ਇਹ ਜੋ ਟਕਸਾਲ ਹੈ, ਇਹ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਮਹਾਂਪੁਰਖਾਂ ਦੀ ਟਕਸਾਲ ਹੈ। ਸੋ ਗੁਰੂ ਕੀ, ਹਾਂਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਇਹਦਾ ਨਾਮ ਹੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹੈ। ਉਹਦੇ ਦੁੱਖ ਦੂਰ ਕੀਤੇ, ਨਿਵਾਰ ਦਿੱਤੇ। ਯੂਪੀ ਉੱਤਰ ਪ੍ਰਦੇਸ਼ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ। ਤਾਲ ਮਾਇਨੇ ਉਸ ਵਕਤ ਗੁਰੂ ਸਾਹਿਬ ਜੀ ਇੱਕ ਤਾਲ ਦੇ ਕਿਨਾਰੇ ਆ ਕੇ ਬੈਠੇ ਸਨ। ਉਹ ਤਾਲ ਹੁਣ ਜੋ ਹੈ ਉਸ ਵਿੱਚ ਜਲ ਨਹੀਂ ਹੈ, ਤੇ ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਉਹ ਨਵਾਂ ਜੋ ਉਸ ਨੂੰ ਫਿਰ ਉਸਾਰਨ ਕੀਤਾ ਜਾਏਗਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਬਾ ਜੀ।